ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਤੇ ਗੋਲੇ ਵਾਲੇ ਦਾ ਗਵੰਡੀ ਜਿਹਾ ਪਿੰਡ ਆ। ਝਾੜੀ ਵਾਲੇ ਪਿੰਡ ਦੇ ਵਿੱਚ ਆ ਪਾਲ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਜਾਨਵਰ ਬਾਈ ਦੇ ਕੋਲੇ ਦੋ ਆ ਮਿੱਤਰੋ। ਇੱਕ ਨੀਲੀ ਰਾਵੀ ਦੀ ਗੱਬਣ ਦੁੱਧੋਂ ਡਰਾਈ ਮੈਂਹ ਮਿੱਤਰੋ, ਆਸਲ ਲੈਣ ਦੀ ਜਿਹੜੀ ਵਿਖਾਉਣੀ ਆ ਤੁਹਾਨੂੰ, ਬਾਈ ਨੇ ਆਸਲ ਪਿੰਡ ਦੇ ਵਿੱਚੋਂ ਖਰੀਦੀ ਹੋਈ ਆ। ਸਾਰੀ ਗੱਲਬਾਤ ਕਰਦੇ ਆ, ਕੀ ਡਿਟੇਲ ਆ, ਕੀ ਗੱਲਬਾਤ ਆ, ਪ੍ਰੋਪਰ ਜਾਣਕਾਰੀ ਆਪਾਂ ਨੂੰ ਮਾਲਕ ਹੀ ਦਊਗਾ। ਆਪਣੇ ਬਾਰੇ, ਇਸ ਮੱਝ ਬਾਰੇ ਜਾਂ ਉਸ ਮੱਝ ਬਾਰੇ ਪੁਖਤਾ ਜਾਣਕਾਰੀ ਉਹ ਮਾਲਕ ਤੋਂ ਹੀ ਲੈਣੀ। ਆਪਣਾ ਫਰਜ਼ ਆ ਕਹਿਣਾ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਪਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਸਾਰੇ ਠੀਕ ਹੈ ਜੀ।
ਚਲੋ ਸ਼ੁਕਰ ਆ ਬਾਈ। ਅੱਛਾ, ਪਰਿਵਾਰ ਤਾਂ ਹੈਗਾ ਸਾਰਾ ਤੰਦਰੁਸਤ।
ਹਾਂਜੀ ਹਾਂਜੀ।
ਜਾਨਵਰ ਫਿਰ ਅੱਜ ਦੋ ਆ ਹਨਾ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਮੈਂਹ ਆ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 6 ਮਹੀਨਿਆਂ ਦੀ ਜੀ।
ਦੁੱਧੋਂ ਡਰਾਈ ਬਾਈ ਹੈ?
ਹਾਂਜੀ।
ਠੀਕ ਆ ਬਾਈ। ਅੱਛਾ, ਕਿਹੜੇ ਪਿੰਡ ਦੀ ਮੈਂਹ ਆ ਬਾਈ ਇਹ?
ਇਹ ਆਸਲ ਪਿੰਡ ਚੋਂ ਖਰੀਦੀ ਆਪਾਂ ਜੀ।
ਠੀਕ ਆ ਬਾਈ। ਕੋਈ ਇਹਦੇ ਬਾਰੇ ਆਪਾਂ ਨੂੰ ਪੱਕਾ ਨਹੀਂ ਪਤਾ ਹਨਾ, ਵੀ ਗਾਂ ਤੋਂ ਮਾਲ ਅਗਲਾ ਕਹੇ ਤੁਸੀਂ ਐ ਕਿਹਾ ਸੀ ਤੇ ਚੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਫਿਰੋਜ਼ਪੁਰ ਦੀ ਹੈ ਇਹ ਬਰੀਡ।
ਠੀਕ ਆ ਬਾਈ। ਗੱਬਣ ਬਾਈ ਕੋਈ ਪਤਾ ਦੱਸਿਆ ਕੁਝ ਕਿ ਨਹੀਂ?
ਹਾਂਜੀ।
ਅੱਗੇ ਸੂਣ ਵਾਲੀ?
ਅਲਬਖਸ਼ ਤੋਂ ਆਂਦੇ।
ਅਲਬਖਸ਼ ਤੋਂ। ਠੀਕ ਆ ਬਾਈ। ਅੱਛਾ ਬਾਈ, ਤੇ ਇਹਦਾ 6 ਮਹੀਨੇ ਦੀ ਗੱਬਣ ਹੈ, ਰੇਟ ਬਾਈ ਕੀ ਰਹੂਗਾ ਬਾਈ?
ਹਾਂਜੀ। ਰੇਟ ਇਹਦਾ 1.5 ਮੰਗਦੇ ਆ ਜੀ।
ਵੱਡੀ ਵੱਡੀ ਮੈਂਹ, ਟਿਕਾਣਾ ਬਹੁਤ ਆ ਮੈਂ ਦਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਦੇਣੀ ਕਿੰਨੇ ਦੀ ਆ ਪਾਲ ਬਾਈ ਜਸ ਤੇ ਨੋ ਜਮਾ ਹਾਂ ਤੇ ਨਾ?
ਨੀਲਮ ਹੀਰਾ ਹੈ ਜੀ।
ਹੈਂ?
ਨੀਲਮ ਹੀਰਾ ਹੈ ਜੀ।
ਹਾਂ, ਨੀਲਮ ਹੀਰਾ ਸੀ। ਕਿੰਨੇ ਦੀ ਦੇ ਦਈਏ ਬਾਈ?
ਕੋਈ ਨਹੀਂ, ਜਦੋਂ ਕੋਈ ਜੁੜੂਗਾ ਕਰ ਲਾਂਗੇ।
ਨਹੀਂ, ਆਈਡੀਆ ਇਹਦਾ ਦੇ ਮਾਣ ਤਾਣ ਨਾਲ ਖੁੱਲ ਕੇ ਕਹਿ ਦੇ।
ਯੈਸ ਨੋ ਲੱਖ ਦੀ।
ਠੀਕ ਆ ਬਾਈ, ਕੱਢੀ ਬਾਹਰ ਨੂੰ ਬਾਈ, ਤੋਰੀ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, 6 ਮਹੀਨਿਆਂ ਦੀ ਗੱਭਣ ਆ। ਅੱਜ ਤੋਂ ਹੀ ਬਾਜ਼ਾਰ ਦੇ ਵਿੱਚੋਂ ਝੋਟੀ ਵੀ ਗੱਭਣ ਲੈਣ ਤੁਰਦੇ ਆ ਨਾ ਮਿੱਤਰੋ, ਤੇ 65-70 ਹਜ਼ਾਰ ਦੀ ਆਪਾਂ ਨੂੰ ਅਸਰ ਝੋਟੀ ਮਿਲਦੀ ਆ ਨੀਲੀ ਦੀ ਇਹੋ ਜਿਹੇ ਰੰਗ ਅੰਗ ਦੇ ਵਿੱਚ। ਇਹ ਮੈਂਹ ਨੇ 3 ਮਹੀਨਿਆਂ ਨੂੰ ਦੁੱਧ ਵਾਲੀ ਬਣ ਜਾਣਾ ਕਰਮ ਵਾਲੀ ਨੇ। ਪੁੜਾ ਪੜਾ ਮੈਂਹ ਦਾ ਵੇਖੋ ਤੁਸੀਂ, ਤੋਰ ਤਾਰ ਝੋਟੀ ਅੰਗਾ ਨਵਾਂ ਹਾਣ ਆ। ਲਿਆ ਬਾਈ। ਸਰੀਰਕ ਬਣਤਰ ਦੀ ਸੋਹਣੀ ਸੁਨੱਖੀ ਆ ਮੈਂਹ, ਬਾਡੀ ਬਣਤਰ ਦੀ, ਅੰਗਾ ਪੈਰਾਂ ਦੀ ਮੈਂਹ ਚੰਗੀ ਆ ਮਿੱਤਰੋ। ਜਦੋਂ ਤਿਆਰ ਹੋ ਗਈ ਬਹੁਤ ਸੋਹਣੀ ਕੀਮਤ ਦੇ ਵਿੱਚ ਵਿਕੂਗੀ, ਕਿਉਂਕਿ ਬਾਈ ਜਦੋਂ ਚੀਜ਼ ਟਿਕਾਣੇ ਦੀ ਹੋਵੇ ਨਾ, ਉਦੋਂ ਟਿਕਾਣੇ ਦੇ ਰੁਪਈਏ ਵੀ ਮਿਲ ਜਾਂਦੇ। ਦੁੱਧ ਵੀ ਚੰਗਾ ਦਿੱਤਾ ਹੋਇਆ ਮੈਂ ਨੇ, ਇਹ ਨਹੀਂ ਗੱਲ।
ਹਾਂਜੀ, ਪਹਿਲੇ ਨੇ 13-14 ਕਿਲੋ ਪਾਇਆ।
ਬਹੁਤ ਸੋਹਣਾ ਥਣ ਥੁਣ ਬਹੁਤ ਚੰਗਾ ਲੱਗਾ ਬਾਈ ਵੇਖ ਕੇ ਪੁੱਤ ਕੈਮਰੇ ਤੇ। ਓਕੇ ਬਾਈ, ਹਰ ਪੱਖ ਤੋਂ ਮੈਂਹ ਬਹੁਤ ਟਿਕਾਣੇ ਦੀ ਆ। ਅੱਛਾ ਰੰਮੀ ਬਾਈ, ਲੱਖ ਰੁਪਈਏ ਦੀ ਦੇ ਦਿਆਂਗੇ, ਜੇ ਕੋਈ ਜੁੜ ਜੂਗਾ ਤੇ ਮਾਣ ਤਾਣ ਮੌਕੇ ਤੇ ਹੋਰ ਵੀ ਹੋ ਜੂਗਾ।
ਹਾਂਜੀ ਹਾਂਜੀ, ਕੋਈ ਨਹੀਂ, ਹੋ ਤਾਂ ਹੋ ਜੀ।
ਹਾਂ। ਅੱਛਾ, ਤੇ 2 ਨੰਬਰ ਤੇ ਮੈਂਹ ਜਿਹੜੀ ਕਾਲੀ ਬਾਈ,
ਕਾਲੀ ਮੈਂਹ ਦਾ ਜੀ 1.5 ਲੱਖ।
ਤੇ ਇੱਥੇ ਸੂਆ ਕਿੰਨਵਾਂ ਸੂੰਦੀ ਹੈ ਬਾਈ?
ਇਹ ਤੀਜਾ ਜੀ।
ਤੀਜਾ। ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਹਜੇ ਲੈ ਜੂਗੀ 5-6 ਦਿਨ।
ਤੇ ਆਈ ਆਪਣੇ ਕੋਲੇ ਅੱਜ ਹੀ ਆਈ ਲੱਗਦੇ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਲੇਵਾ ਲੋਵਾ ਮੈਂਹ ਦਾ ਬਹੁਤ ਆ ਹਨਾ ਬਾਈ?
ਹਾਂਜੀ ਹਾਂਜੀ।
ਦੁੱਧ ਕਿੰਨੇ ਕੁ ਦਿੱਤਾ ਬਾਈ ਇਹਨੇ?
ਦੁੱਧ ਦੇ ਦਿੰਦੀ 15 ਕਿਲੋ, 14-15।
ਠੀਕ ਆ ਬਾਈ। ਵੱਡੀ ਵੱਡੀ ਮੈਂਹ, ਪੁੜਾ ਪੜਾ ਬਹੁਤ ਚੌੜਾ ਉੱਚਾ ਲੰਮਾ ਹਨਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਠੀਕ ਆ ਬਾਈ ਯਾਰ, ਓਕੇ ਆ।
ਨਹੀਂ ਬਾਈ, ਤੁਰਦੀ ਤਰਦੀ ਭਲਵਾਨਾਂ ਵਾਂਗੂ ਆ, ਹਨਾ?
ਹਾਂਜੀ।
ਡੇਢ ਚ ਮਾਨਤਨ ਹੋ ਜੂ ਬਾਈ?
ਹਾਂਜੀ ਹਾਂਜੀ, ਕਰ ਦਿਆਂਗੇ।
ਠੀਕ ਹੈ ਬਾਈ, ਜੈਸ ਨੋ ਜੀ ਦੱਸ ਦਈਏ।
1.45 ਦੇ ਦਿਆਂਗੇ।
ਠੀਕ ਹੈ, ਬਣਦੇ ਬਾਈ। ਲੈ ਵੀ ਮਿੱਤਰੋ, ਮੈਂ ਟਿਕਾਣਾ ਮੈਂ ਦਾ ਬਹੁਤ ਆ, ਵੇਖੋ ਵੱਡੀ ਵੱਡੀ ਉੱਚੀ ਲੰਮੀ ਮੈਂ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਆ ਕੇ ਵੇਖੋਗੇ ਤੁਹਾਨੂੰ ਪਸੰਦ ਆਊਗੀ। ਇਹ ਦੋ ਜਾਨਵਰ ਸੀ ਬਾਈ ਦੇ ਪਾਲ ਦੇ ਕੋਲੇ ਝਾੜੀ ਵਾਲੇ ਪਿੰਡ ਦੇ ਵਿੱਚ। ਪਾਲ ਬਾਈ, ਨੰਬਰ ਕਿੰਨਾ ਆਪਣਾ?
88474 ਜੀ 81103।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
88474 ਜੀ 81103 ਜੀ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਰਾਬਤਾ ਕਾਇਮ, ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦ।